ਬੜਾ ਅਚਬਾ ਮੈਨੂੰ ਸੋਖਾ ਦੇ ਗਿਆ ਮੇਰਾ ਬੇਟਾ ਇਹ ਬਾਬੇ ਬੁੱਢੇ ਗਿਆ ਹੀ ਮੱਥਾ ਟਿਕਿਆ ਐਕਸੀਡੈਂਟ ਹੋ ਗਿਆ ਤੇ ਮੈਂ ਉਹਦਾ ਵੀ ਦਿਹਾੜੀ ਗਈ ਪਾਪਾ ਨੂੰ ਕੀ ਹੋ ਗਿਆ ਉਹਨਾਂ ਜਦ ਵੱਡਾ ਬੇਟਾ ਪੂਰਾ ਗਿਆ ਨਾ ਤੇ ਉਦੋਂ ਮਤਲਬ ਜਿੱਦਾਂ ਦਿਮਾਗ 'ਚ ਹੀ ਕੋਈ ਹੋਇਆ ਲੱਗ ਉੱਟ ਗਈ ਘਰ ਨੂੰ ਵੀ ਅੱਗ ਲਾ ਕੇ ਸਾਰੇ ਨੂੰ ਚਲੇ ਗਿਆ ਨੋ ਸਾਲ ਉਹ ਕਿਹਦਾ ਸੋਨੂ ਗਏ ਨੂੰ ਸਾਨੂੰ ਛੱਡ ਕੇ ਆਇਆ ਨਹੀਂ ਨਹੀਂ ਵੀਰ ਜੀ ਉਹ ਨਹੀਂ ਆਇਆ ਵੀ ਤੇ ਪੈਣੀ ਦਰਵਾਜ਼ੇ ਨਹੀਂ ਲੱਗੇ ਇਹਨਾਂ ਵੀਰ ਜੀਆ ਵੇਖੋ ਖੇਠਾ ਦੇ ਖਾਲੀ ਬਿਲਕੁਲ ਆਏ ਹਨ ਖਾਲੀ ਹੈ ਸਾਰਾ ਖਾਲੀ ਡੱਬਾ ਇੱਧਰ ਵੇ ਲੈ ਵਿੱਚ ਦਿਹਾੜੀ ਲੱਗਦੀ ਰੋਜ਼ ਦਿਹਾੜੀ ਲੱਗਦੀ ਕਦੇ ਲੱਗ ਗਈ ਕਦੇ ਨਾ ਲੱਗਦੀ ਰੋਜ਼ ਦਿਹਾੜੀ ਨਹੀਂ ਨਾ ਹੁਣ ਤਾਂ ਅੱਜ ਗਈ ਹਾਂ ਦੋ ਤਿੰਨ ਦਿਨਾਂ ਬਾਅਦ ਤੁਸੀਂ ਤਾਂ ਬੜਾ ਜਮਾ ਮਿਲ ਤੋਖਾ ਦੇ ਗਿਆ ਵੀਰ ਜੀ ਮੇਰਾ ਬੇਟਾ ਇਹ ਬਾਬੇ ਦੇ ਵੱਡੇ ਗਿਆ ਹੀ ਮੱਥਾ ਟਿਕਣ ਐਕਸੀਡੈਂਟ ਹੋ ਗਿਆ ਤੇ ਵੀਰ ਜੀ ਮੈਂ ਉਹਨੂੰ ਵੀ ਦਿਹਾੜੀ ਗਈ ਹਾਂ ਤੇ ਮੈਨੂੰ ਮਗਰ ਲੈਣ ਗਏ ਤਾਂ ਮੈਂ ਗੁਰਨਾਨਕ ਸਾਤਾ ਜਾ ਕੇ ਵੇਖਿਆ ਤਾਂ ਉੱਥੇ ਪੂਰਾ ਹੋਇਆ ਪਿਆ ਅੱਛਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋ ਗਿਆ ਵੀਰ ਜੀ ਮੁੰਡੇ ਨੂੰ ਨਾ ਮੈਂ ਸੁੱਤੇ ਨੂੰ ਛੱਡ ਗਈ ਹਾਂ ਕੰਮ ਤੇ ਚੱਲ ਗਈ 7 ਵਜੇ ਹੀ ਮੇਰਾ ਕਮਾਈ ਵਾਲਾ ਨਹੀਂ ਕੋਈ ਮੈਂ ਇਕੱਲੀ ਕਮਾਉਂ ਰਹੀ ਬੇਟੀ ਦੀ ਵੀ ਘਰ ਵਾਲੇ ਦੀ ਡੈਥ ਹੋ ਗਈ ਉਹ ਐ ਬਸ ਤਨ ਲੱਗੀ ਆ ਤੇ ਕਰਕੇ ਮੈਂ ਇਕੱਲੀ ਘਰ ਚ ਕਮਾਉਣ ਵਾਲੀ ਤੇ ਜਾਂ ਮੇਰੀ ਬੇਟੀ ਕਰੀ 2000 ਰੁਪਇਆ ਲੈਂਦੀ ਮੈਂ ਝੂਠ ਨਹੀਂ ਮਾਰਨਾ ਵੀਰ ਜੀ ਤੁਸੀਂ ਕੀ ਕੰਮ ਕਰਦੇ ਹੋ ਮੈਂ ਇਤਰਾ ਜਿੱਤਰੇ ਮੈਂ ਦਿਹਾੜੀ ਲੱਭ ਜੇ ਸਵੇਰੇ ਮੈਂ ਪੈਲਸ ਚ ਜਿੱਤਰਾ ਗਈ ਆ ਕਿਹੜੀ ਕਲਾਚ ਪੜਦਾ ਫੀਸ ਪਰ ਧੰਮ ਕਿਉਂ ਮੰਮਾ ਕੀ ਕੰਮ ਕਰਦੀ ਆ ਪੈਲਸ ਚ ਪੈਲਸ ਚ ਜਾਂਦੀ ਆ ਫਿਰ ਫੀਸ ਨਹੀਂ ਪਰੀ ਜਾਂਦੀ ਪੁੱਤ ਹੂੰ ਪਾਪਾ ਨੂੰ ਕੀ ਹੋ ਗਿਆ ਉਹਨਾਂ ਜਦੋਂ ਵੱਡਾ ਬੇਟਾ ਪੂਰਾ ਗਿਆ ਨਾ ਤੇ ਉਦੋਂ ਮਤਲਬ ਕਿ ਜਿੱਦਾਂ ਦਿਮਾਗ 'ਚ ਹੀ ਕੋਈ ਹੋੇਲ ਉੱਟ ਗਈ ਘਰ ਨੂੰ ਵੀ ਅੱਗ ਲਾ ਕੇ ਸਾਰੇ ਨੂੰ ਚਲੇ ਗਿਆ 9 ਸਾਲ ਹੋ ਗਏ 10 ਸੋਨੂੰ ਗਿਆ ਨੂੰ ਸਾਨੂੰ ਛੱਡ ਕੇ ਆਇਆ ਨਹੀਂ ਵੀਰ ਜੀ ਉਹ ਨਹੀਂ ਆਇਆ ਵੀ ਅਸੀਂ ਝੂਠ ਨਹੀਂ ਬੋਲਣਾ ਵੀ ਸਾਨੂੰ ਨਹੀਂ ਪਤਾ ਪੀ ਉਹ ਹੈਗਾ ਵੀ ਆਕੇ ਨਹੀਂ ਵੀ ਹੈਗਾ ਵੀਰ ਜੀ ਠੀਕ ਹੈ ਆਹ ਲਿਆ ਕਮਰਾ ਦੇਖ। ਤੇ ਪੈਨੇ ਦਰਵਾਜ਼ੇ ਨਹੀਂ ਲੱਗੇ ਇਹਨਾਂ। ਵੀਰ ਜੀਆ ਵੇਖੋ ਦੇਖਾ ਦੇਖਾ ਖਾਲੀ ਬਿਲਕੁਲ ਆਵੇ। ਖਾਲੀ ਆ ਸਾਰਾ। ਖਾਲੀ ਡੱਬੇ ਇੱਧਰ ਵੇ ਲੈ ਵੀਰ ਜੀ। ਦਿਹਾੜੀ ਲੱਗਦੀ ਰੋਜ਼। ਦਿਹਾੜੀ ਲੱਗਦੀ ਕਦੇ ਲੱਗ ਗਈ ਕਦੇ ਨਾ ਲੱਗਦੀ ਰੋਜ਼ ਦਿਹਾੜੀ ਨਹੀਂ ਨਾ। ਹੁਣ ਤਾਂ ਅੱਜ ਗਏ ਹਾਂ। ਦੋ ਤਿੰਨ ਦਿਨਾਂ ਬਾਅਦ। ਜਵਾਈ ਮੁੱਕ ਗਿਆ। ਉਹ ਜਵਾਈ ਮੁੱਕ ਗਿਆ ਮੇਰਾ। ਉਹ ਤਾਂ ਉਹ ਨਹੀਂ ਹੋ ਗਿਆ। ਉਹ ਬੜਾ ਔਖਾ ਵੀਰ ਜੀ ਉਹਦੇ ਵੀ ਬੇਟੇ ਦੀ ਦਵਾਈ ਚੱਲਦੀ ਆ। ਉਹਨੂੰ ਦੌਰਾ ਪਿਆ ਜਾਂਦਾ ਮਿਰਗੀ ਦਾ ਅਹੀਂ ਰੋਟ ਨੂੰ ਰਹਿ ਜਾਂਦਾ ਕਿਸੇ ਟਾਈਮ ਤੇ ਤੇ ਉਹਦੀ ਦਵਾਈ ਧੋਣੀ ਰਹਿੰਦੀ ਮੈਂ ਕਿਉਂਕਿ ਉਹ ਬੇਟਾ ਕੱਲਾ ਵਾ ਬੇਟੇ ਦੇ ਸਿਰ ਤੇ ਯੋ ਕੱਟਣ ਢੀ ਤੇ ਬੇਟੇ ਦੇ ਸਿਰ ਤੇ ਹੀ ਮੈਂ ਕੱਟਣ ਢੀ ਅਹੀਂ ਮਾਵਾਂ ਧੀਆਂ ਵੀਰ ਜੀ ਬੜੌੱਖਾ ਕਿਜਾ ਰਹਾ ਹੱਡਾ ਚੱਲਦਾ ਤੇ ਉਹ ਇਤਰਾ ਹੀ ਆਂ ਵੀਰ ਜੀ ਟੱਠੇ ਟੁੱਠੇ ਹੀ ਆ ਸਾਡੇ ਮੈਂ ਜਦੋਂ ਲਾਉਣਾ ਹੁੰਦਾ ਕਦੀ ਇੱਧਰ ਵੇਖ ਇੱਧਰ ਵੇਖ ਵੀ ਕੋਠਿਆਂ ਤੇ ਲੋਕਾਂ ਦੇ ਕੋਠੇ ਮੈਂ ਡਾਕ ਥੋੜੀ ਸਕਦੇ ਆ ਤੜਕੇ ਨੇਰੇ ਨੇਰੇ ਮੈਨੂੰ ਇਸ਼ਨਾਨ ਕਰਨਾ ਪੈਂਦਾ ਸਾਡਾ ਕੋਈ ਮਤਲਕ ਹੈਗਾ ਨਹੀਂ ਜੇ ਕੋਈ ਵੀ ਵੀਰਜਾ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਦੀ ਪੂਰੀ ਜਾਣਕਾਰੀ ਲੈ ਸਕਦਾ ਹੈ